ਚੋਣਾਂ ਸਿਰ ਤੇ ਨੇ ਲੋਕ ਸਭਾ ਦੀਆਂ ਔਰ ਲਗਾਤਾਰ ਕਾਂਗਰਸ ਦੇ ਵੱਲੋਂ ਤਿਆਰੀ ਖਿੱਚੀ ਜਾ ਰਹੀ ਹੈ। ਸਾਡੇ ਨਾਲ ਇਸ ਵੇਲੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ। ਰੰਧਾਵਾ ਸਾਹਿਬ, ਕਿਵੇਂ ਦੀ ਤਿਆਰੀ ਦੇਖ ਰਹੇ ਹੋ ਕਾਂਗਰਸ ਦੀ ਇਸ ਵੇਲੇ? ਕੰਪੀਟੀਸ਼ਨ ਬੜਾ ਕੜਾ ਹੁੰਦਾ ਜਾ ਰਿਹਾ, ਸਰਕਾਰ ਨਾਲ ਵੀ ਹੈ, ਬੀਜੇਪੀ ਅਕਾਲੀ ਦਲ ਵੀ ਹੈ।
ਵੇਖੋ, ਮੈਂ ਮੈਂ ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਨਾ ਸਾਡਾ ਸਰਕਾਰ ਨਾਲ ਔਰ ਨਾ ਸਾਡਾ ਬੀਜੇਪੀ ਨਾਲ ਕੰਪੀਟੀਸ਼ਨ ਨਹੀਂ। ਕਾਂਗਰਸ ਹਮੇਸ਼ਾ ਆਪਣੇ ਬਲਬੂਤੇ ਤੇ ਲੜਦੀ ਹੈ, ਵਿਸਾਖੀ ਦਾ ਸਹਾਰਾ ਲੈ ਕੇ ਕਦੀ ਨਹੀਂ ਚੱਲੀ ਤੇ ਨਾ ਚੱਲਾਂਗੇ। ਪੰਜਾਬ ਦੇ ਵਿੱਚ ਲੋਕ ਬੜੇ ਸੁਲਝੇ ਲੋਕ ਨੇ ਔਰ ਇੱਕ ਵਾਰ ਗਲਤੀ ਕਰਦੇ ਨੇ, ਦੁਬਾਰਾ ਨਹੀਂ ਕਰਦੇ। ਜੇ ਆਪਾਂ ਇਹ ਕਹੀਏ ਕਿ ਗਲਤੀਆਂ ਦੁਬਾਰਾ ਦੁਬਾਰਾ ਹੋਣਗੀਆਂ, ਉਹ ਗਲਤੀਆਂ ਦੁਬਾਰਾ ਨਹੀਂ ਹੁੰਦੀਆਂ। ਔਰ ਮੈਂ ਬੜੇ ਵਾਅਦੇ ਨਾਲ ਕਹਿਣਾ ਕਿ ਬੈਸਟ ਕੈਂਡੀਡੇਟ ਕਾਂਗਰਸ ਲੈ ਕੇ ਆਏਗੀ ਔਰ ਟਕਸਾਲੀ ਕਾਂਗਰਸੀ ਲੈ ਕੇ ਆਏਗੀ, ਉਹਨਾਂ ਨੂੰ ਇਲੈਕਸ਼ਨ ਲੜਾਵਾਂਗੇ ਤੇ ਅਸੀਂ ਪੰਜਾਬ ਦੇ ਵਿੱਚ ਆਪਣੀ ਜਿੱਤ ਜਿਹੜੀ ਲੈ ਕੇ ਆਵਾਂਗੇ।
ਟਕਸਾਲੀ ਕਾਂਗਰਸੀ ਤੁਸੀਂ ਵੀ ਹੋ, ਕਿ ਤੁਸੀਂ ਵੀ ਮੈਦਾਨ 'ਚ ਉਤਰੋਗੇ? ਕਿਉਂਕਿ ਆਮ ਆਦਮੀ ਪਾਰਟੀ ਵੀ ਜ਼ਿਕਰ ਕਰ ਰਹੀ ਹੈ ਕਿ ਆਪਾਂ ਵੀ ਮੰਤਰੀ ਵੀ ਉਤਾਰਾਂਗੇ, ਉਹ ਵੀ ਵੱਡੇ ਵੱਡੇ ਨੇਤਾ ਉਤਾਰਨਾ ਚਾਹੁੰਦੇ ਨੇ।
ਮੇਰੀ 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 ਇਹ ਇਹ ਜਿਹੜੀ ਵੀ ਸਾਡੀ ਹਾਈ ਕਮਾਂਡ ਕਰੇਗੀ, ਕਾਂਗਰਸ ਜਿਹੜਾ ਡਿਸਪਲਿਨ ਆ ਇਹ ਜ਼ਰੂਰ ਕਾਇਮ ਰੱਖਾਂਗੇ।
ਰਣਨੀਤੀ ਤੇ ਬਣਾਉਣੀ ਪਊਗੀ। ਰਣਨੀਤੀ ਕਿਵੇਂ ਬਣਾਓਗੇ ਤੁਸੀਂ? ਕਿਉਂਕਿ ਇੱਕ ਪਾਸੇ ਸਰਕਾਰ ਔਰ ਇੱਕ ਪਾਸੇ ਜੇ ਅਕਾਲੀ ਬੀਜੇਪੀ ਦਾ ਵੀ ਗੱਠਜੋੜ ਹੋ ਜਾਂਦਾ, ਤੁਹਾਡਾ ਮੁੱਖ ਮੁਕਾਬਲਾ ਫਿਰ ਤੁਸੀਂ ਕਿਹਦੇ ਨਾਲ ਦੇਖਦੇ ਹੋ? ਸਰਕਾਰ ਨਾਲ ਉੱਤੇ ਤਾਂ ਤੁਹਾਡਾ ਅਲਾਈਅੰਸ ਹੋ ਗਿਆ, ਪਰ ਫਿਰ ਤੁਹਾਡੀ ਰਣਨੀਤੀ ਕਿਹਦੇ ਵੱਲ ਰਹੂਗੀ? ਕਿ
ਵੇਖੋ, ਨਾ ਸਾਡਾ ਇਹ ਸਰਕਾਰ ਦੇ ਨਾਲ ਨਾ ਅਲਾਈਅੰਸ ਹੋਇਆ, ਸਾਡਾ ਨੈਸ਼ਨਲ ਲੈਵਲ ਤੇ ਅਲਾਈਅੰਸ ਹੋਇਆ। ਔਰ ਚੀਫ ਮਿਨਿਸਟਰ ਸਾਹਿਬ ਨੇ ਵੀ ਜੋ ਕਿਹਾ ਸੀ ਕਿ ਆਪਣੀ ਪਾਰਟੀ ਨਾਲ ਗੱਲ ਕਰੋ, ਮੇਰੇ ਨਾਲੋਂ ਵੱਧ ਇਹ ਆਪਣੀ ਪਾਰਟੀ ਨਾਲ ਗੱਲ ਕਰ ਸਕਦੇ ਨੇ। ਅਸੀਂ ਆਪਣੀ ਪਾਰਟੀ ਨਾਲ ਗੱਲ ਕੀਤੀ ਕਿ ਅਸੀਂ ਨਹੀਂ ਅਲਾਈਅੰਸ ਕਰਾਂਗੇ। ਜੇ ਦਿੱਲੀ ਦੇ ਵਿੱਚ ਅਲਾਈਅੰਸ ਦੀ ਮੀਟਿੰਗ 'ਚ ਬੈਠ ਕੇ ਰਹੇ ਬੈਠਦਾ ਰਿਹਾ ਤਾਂ ਭਗਵੰਤ ਸਿੰਘ ਬੈਠਾ, ਸੁਖਜਿੰਦਰ ਸਿੰਘ ਰੰਧਾਵਾ ਨਹੀਂ ਬੈਠਾ। ਤੇ ਜੇ ਜੇ ਖੜਗੇ ਜੀ ਜਾਂ ਰਾਹੁਲ ਗਾਂਧੀ ਨਾਲ ਮੀਟਿੰਗ 'ਚ ਜਾਂਦੇ ਨੇ ਅਲਾਈਅੰਸ ਲਈ, ਤਾਂ ਇਹ ਜਾਂਦੇ ਨੇ। ਅਸੀਂ ਆਪਣਾ ਰੱਖ ਦਿੱਤਾ ਸੀ ਕਿ ਪੰਜਾਬ 'ਚ ਅਸੀਂ ਅਲਾਈਅੰਸ ਨਹੀਂ ਕਰਾਂਗੇ, ਉਹ ਅਸੀਂ ਆਪਣਾ ਪੂਰਾ ਕਰ ਲਿਆ। ਪਾਰਟੀ ਦਾ ਡਿਸਪਲਿਨ ਹੁੰਦਾ, ਅਸੀਂ ਦੂਸਰੀ ਸਟੇਟ ਦੀ ਗੱਲ ਨਹੀਂ ਕਰ ਸਕਦੇ, ਦੂਸਰੀ ਸਟੇਟ ਦੇ ਉੱਥੋਂ ਦੇ ਕਾਂਗਰਸੀ ਗੱਲ ਕਰਨ। ਤੇ ਨਾਲ ਹੀ ਮੈਂ ਅੱਜ ਪੜ੍ਹਿਆ, ਕੱਲ੍ਹ ਦਿੱਲੀ 'ਚ ਬੋਲਦਿਆਂ ਜੇ ਇਹ ਕਿਹਾ ਜਾਏ ਕਿ ਤੀਹ ਚਾਲੀ ਸੀਟਾਂ ਦੇ ਦਿਓ ਤੇ ਅਸੀਂ ਇਨਸਾਫ ਦੇ ਦਾਂਗੇ, ਉਹ ਯਾਰ ਤੀਹ ਚਾਲੀ ਤੇ ਬਣਦੀਆਂ ਨਹੀਂ, ਮੰਗੀਆਂ ਹੀ ਨਹੀਂ ਇਹਨਾਂ ਨੇ। ਤੀਹ ਚਾਲੀ ਜੇ ਗਿਣਤੀ ਆਮ ਆਦਮੀ ਪਾਰਟੀ ਦੀ ਕਰ ਲਓ, ਤਾਂ ਇਹਦਾ ਮਤਲਬ ਕਿ ਕੋਈ ਵੀ ਬਿਨਾਂ ਸੋਚੇ ਸਮਝੇ ਸਟੇਟਮੈਂਟ ਆ ਸਕਦੀ, ਇਸ ਕਰਕੇ ਬਹੁਤਾ ਸੀਰੀਅਸ ਨਾ ਲਿਆ ਕਰੋ।
ਪਰ ਲੋਕਾਂ 'ਚ ਜਿਸ ਤਰ੍ਹਾਂ ਇੱਕ ਮੈਂ ਆਖਰੀ ਸਵਾਲ ਹੀ ਹੈ ਕਿ ਵੋਟਰ ਥੋੜ੍ਹਾ ਜਿਹਾ ਕਨਫਿਊਜ਼ ਜ਼ਰੂਰ ਹੋ ਜਾਂਦਾ ਕਿ ਵਿਧਾਨ ਸਭਾ 'ਚ ਦੇਖਦੇ ਹੋ ਕਾਂਗਰਸ ਔਰ ਆਮ ਆਦਮੀ ਪਾਰਟੀ ਵਾਲੇ ਬੜੀ ਤਲਖੀਆਂ ਰਹਿੰਦੀਆਂ ਨੇ, ਪਰ ਇਹ ਕਿਉਂਕਿ ਪ੍ਰਧਾਨ ਮੰਤਰੀ ਦਾ ਇਲੈਕਸ਼ਨ ਹੈ, ਫਿਰ ਕਹਿੰਦੇ ਕਿ ਜੇ ਆਪਾਂ ਅਲਾਈਅੰਸ ਵਾਲਿਆਂ ਨੂੰ ਵੋਟ ਪਾਉਂਦੇ ਫਿਰ ਪ੍ਰਧਾਨ ਮੰਤਰੀ ਤੇ ਇੱਕੋ ਹੀ ਬਣਨਾ। ਇਹ ਲੋਕਾਂ ਦੀ ਕਨਫਿਊਜ਼ਨ ਨੂੰ ਤੁਸੀਂ ਕਿਵੇਂ ਦੂਰ ਕਰੋਗੇ?
ਮੈਂ ਇੱਕ ਚੀਜ਼ ਬਿਲਕੁਲ ਕੋਈ ਕਨਫਿਊਜ਼ਨ ਨਹੀਂ, ਪ੍ਰਧਾਨ ਮੰਤਰੀ ਅਲਾਈਅੰਸ 'ਚ ਪਹਿਲਾਂ ਵੀ ਬਣਦੇ ਨੇ। ਕੀ ਗੱਲ ਇਹਨਾਂ ਦਾ ਅਲਾਈਅੰਸ, ਤੁਸੀਂ ਕੱਲ੍ਹ ਬੀਜੇਪੀ ਦਾ ਅਲਾਈਅੰਸ ਨਹੀਂ ਵੇਖਿਆ ਕਿ ਤਮਿਲ ਨੇ ਉੱਥੇ ਕਰ ਰਹੇ, ਤਾਮਿਲਨਾਡੂ 'ਚ ਅਲਾਈਅੰਸ ਕਰ ਰਹੇ ਨੇ, ਉਹਦੇ ਨਾਲ ਕੀਤਾ, ਦੂਸਰੇ ਨਾਲ ਉੜੀਸਾ 'ਚ ਕੀਤਾ, ਤੇ ਉਹਨਾਂ ਦੇ ਕਨਫਿਊਜ਼ਨ ਨਹੀਂ ਤੇ ਸਾਡੇ 'ਚ ਬਹੁਤੀ ਕਨਫਿਊਜ਼ਨ ਆ ਜਾਏਗੀ।
ਠੀਕ ਹੈ, ਇਹ ਸਨ sukhjinder randhawa ਜੋ ਕਹਿ ਰਹੇ ਨੇ ਕਿ ਸਾਡੀ ਮਨਸ਼ਾ ਕਲੀਅਰ ਹੈ ਕਿ ਅਸੀਂ ਇਕੱਲੇ ਮੈਦਾਨ ਦੇ ਵਿੱਚ ਜਾਵਾਂਗੇ ਔਰ ਕਾਂਗਰਸ ਜਿਹੜੀ ਹੈ ਆਪਣੀ ਰਣਨੀਤੀ ਦੇ ਨਾਲ ਹੀ ਲੋਕ ਸਭਾ ਦੇ ਵਿੱਚ ਵਧੀਆ ਚੋਣ ਨਤੀਜੇ ਦੇਗੀ। ਕੈਮਰਾਮੈਨ ਜਤਿਨ ਦੇ ਨਾਲ ਰਮਾਂਸ਼ੂ ਗਾਬਾ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।